ਪ੍ਰੇਮਾਨੰਦ ਮਹਾਜਨ ਨੂੰ ਕੋਨ ਨਹੀਂ ਜਾਣਦਾ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਬਰਿੰਦਾਵਨ ਦੇ ਪ੍ਰਸਿੱਧ ਸੰਤ ਨੂੰ ਮਿਲਣ ਆਉਂਦੇ ਨੇ ਜਿੱਥੇ ਦੂਰ ਦੂਰ ਤੋਂ ਲੋਕ ਪ੍ਰੇਮਾਨੰਦ ਮਹਾਰਾਜ ਦੀ ਪ੍ਰਸ਼ੰਸਾ ਕਰਦੇ ਰਹਿੰਦੇ ਨੇ ਪਰ ਮथुरा ਤੇ ਲੋਕ ਸੰਤੋਂ ਨਰਾਜ਼ ਹੋ ਗਏ ਨੇ ਤੇ ਡੀ ਐਮ ਕੋਲ ਪਹੁੰਚ ਕੀਤੀ ਹੈ ਲੋਕਾਂ ਦਾ ਦੋਸ਼ ਹੈ ਕਿ ਉਹਨਾਂ ਸਾਡੀ ਰਾਤ ਦੀ ਨੀਂਦ ਹਰਾਮ ਕਰ ਦਿੰਦੀ ਹੈ ਜਿਸ ਤੋਂ ਬਾਅਦ ਬੀਤੀ ਰਾਤ ਸੰਤ ਪ੍ਰੇਮਾਨੰਦ ਮਹਾਰਾਜ ਤੇ ਕੁਝ ਪੈਰੋਕਾਰਾਂ ਤੇ ਪ੍ਰਦਰਸ਼ਨਕਾਰੀ ਲੋਕਾਂ ਵਿਚਕਾਰ ਝਗੜਾ ਹੋ ਗਿਆ। ਇਸ ਤੋਂ ਬਾਅਦ ਇਹ ਮਾਮਲਾ ਹੌਲੀ-ਹੌਲੀ ਮਥਰਾ ਤੋਂ ਲੈ ਕੇ ਪੂਰੇ ਦੇਸ਼ ਵਿੱਚ ਚਰਚਾ ਦਾ ਵਿਸ਼ਾ ਬਣ ਗਿਆ। ਹੁਣ ਤੁਹਾਨੂੰ ਦੱਸ ਦਿਆਂ ਕਿ ਆਖਰ ਇਹ ਮਾਜ਼ਰਾ ਕੀ ਹੈ। ਬਰਿੰਦਾਵਨ ਸੰਤ ਪ੍ਰੇਮਾਨੰਦ ਮਹਾਰਾਜ ਦੀ ਦੇਰ ਰਾਤ ਦੀ ਯਾਤਰਾ ਦੌਰਾਨ ਉੱਚੀ ਆਵਾਜ਼ ਵਿੱਚ ਸੰਗੀਤ ਅਤੇ ਆਸਤਵਾਜੀ ਕਾਰਨ ਸਥਾਨਕ ਲੋਕ ਗੁੱਸੇ ਵਿੱਚ ਆ ਗਏ। ਇਸ ਮਾਮਲੇ ਵਿੱਚ ਸੰਨੁਖ ਰੋਡ ਤੇ ਸਥਿਤ ਐਨ ਆਰ ਆਈ ਗ੍ਰੀਨ ਕਲੋਨੀ ਦੇ ਲੋਕਾਂ ਨੇ ਰਾਤ ਨੂੰ ਇੱਕ ਮੀਟਿੰਗ ਕੀਤੀ ਜਿਸ ਵਿੱਚ ਸਾਰਿਆਂ ਨੇ ਗਾਣੇ ਵਜਾਉਣੇ ਤੇ ਪਟਾਕੇ ਚਲਾਉਣ ਤੇ ਪਾਬੰਦੀ ਲਗਾਉਣ ਦੀ ਮੰਗ ਕੀਤੀ ਹੈ ਫਿਰ ਅਚਾਨਕ ਸੰਤ ਪ੍ਰੇਮਾਨੰਦ ਮਹਾਰਾਜ ਤੇ ਕੁਝ ਪੈਰੋਕਾਰ ਉੱਥੇ ਪਹੁੰਚ ਗਏ ਤੇ ਪ੍ਰਦਰਸ਼ਨਕਾਰੀ ਲੋਕਾਂ ਨਾਲ ਬਹਿਸ ਕਰਨ ਲੱਗ ਪਏ ਇਸਨਾਰ ਹੀ ਲੋਕਾਂ ਦਾ ਕਹਿਣਾ ਹੈ ਕਿ ਦੇਰ ਰਾਤ ਜਦੋਂ ਲੋਕ ਸੌ ਰਹੇ ਹੁੰਦੇ ਨੇ ਤਾਂ ਅਜਿਹੀ ਗਤੀਵਿਧੀਆਂ ਕਰਨਾ ਠੀਕ ਨਹੀਂ ਹੈ ਇਸ ਕਾਰਨ ਬਿਮਾਰ ਤੇ ਬਜ਼ੁਰਗ ਲੋਕਾਂ ਦੇ ਨਾਲ-ਨਾਲ ਸਵੇਰੇ ਜਲਦੀ ਸਕੂਲ ਜਾਣ ਵਾਲੇ ਬੱਚਿਆਂ ਨੂੰ ਵੀ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਇੰਨਾ ਹੀ ਨਹੀਂ ਸੜਕ ਜਾਮ ਹੋਣ ਕਾਰਨ ਕਈ ਵਾਰ ਬਿਮਾਰਾਂ ਨੂੰ ਹਸਪਤਾਲ ਜਾਣ ਵਿੱਚ ਅਸੁਵਿਧਾ ਹੁੰਦੀ ਹੈ ਜਿਸ ਕਾਰਨ ਕਲੋਨੀ ਦੇ ਲੋਕਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਸੰਤ प्रेमानंदरोपकार वालों की जा रही अजि गतिविधिया रोकया जाए तथानकान किसी भी तरह की परेशानी का सामना ना करना पा राधा एनआर में रहती हूँ मैं पिछले एक डेढ़ साल से यही देख रही हूँ कि महाराज जी का दिन पर दिन ये सब भरता जा रहा है रंगोली बनाना ढोल नगा निकलने और विद मोर भी नाच रहे हैं और ये इनका ढाई बजे निकलता है बट साढ़े ग्यारह बजे से शुरू हो जाता है और किसी को अगर बारह बजे या ग्यारह बजे आना हो तो घुसने नहीं देते हैं इनका मोटी मोटी रस्सियां लग जाती है और साथ में प्रशासन चलता है और तो और इनसे ये भी नहीं होता तो इनकी दिवाली बनती है ये बड़े बड़े इनके ना अनार बम पटाखे चलते हैं कल को किसी बुजुर्ग को या बच्चा को डर के बैठ जाए अटैक आ जाए किसी को तो कौन जिम्मेदारी लेगा मैं रघुनंदन अग्रवाल में यहाँ पे जो संत प्रमान जी की जो निकलती है इससे सभी लोग पीड़ित है प्रॉपर ओनली तीन घंटे से